ਐਮਐਲਏ ਸਾਹਿਬ ਦੇ ਨਾਲ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਜਿੰਨੇ ਵੀ ਅਹੁਦੇਦਾਰ ਸਾਹਿਬਾਨ ਨੇ, ਉਹ ਵੀ ਨਾਲ
ਲੋ ਜੀ, ਐਮਐਲਏ ਸਾਹਿਬ ਚੱਲੇ ਹੋਏ ਆ ਜੀ ਟੀਮ ਨਾਲ ਇੰਟਰੋਡਕਸ਼ਨ ਕਰਨ ਵਾਸਤੇ ਪਹੁੰਚ ਰਹੇ।
ਕਰਨ ਵਾਸਤੇ ਪਹੁੰਚ ਰਹੇ ਨੇ। ਸਾਡੇ ਪ੍ਰਤਪਾਲ ਸਿੰਘ ਜੀ ਸੈਕਟਰੀ ਸਾਹਿਬ, ਇਹ ਵੀ ਸਾਡੇ ਵਿਚਕਾਰ ਪਹੁੰਚੇ ਨੇ। ਤਹਿ ਦਿਲੋਂ ਧੰਨਵਾਦ, ਸ਼ੁਕਰੀਆ, ਬੜੀ ਮਿਹਰਬਾਨੀ ਹੈ। ਖੇੜੀ ਸਾਦਕਪੁਰ ਤੋਂ ਵੀ ਸਾਡੇ ਵਿਚਕਾਰ ਮੈਂਬਰ ਸਾਹਿਬ ਪਹੁੰਚ ਚੁੱਕੇ ਨੇ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਬੜੀ ਮਿਹਰਬਾਨੀ ਇਹਨਾਂ ਦੀ, ਜੋ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ
ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਸਾਡੇ ਵਿਚਕਾਰ ਪਹੁੰਚੇ ਨੇ, ਨੌਜਵਾਨਾਂ ਨੂੰ ਆਸ਼ੀਰਵਾਦ ਦੇਣ ਦੇ ਵਾਸਤੇ ਪਹੁੰਚੇ ਨੇ। ਸ਼ੁਕਰੀਆ, ਬੜੀ ਮਿਹਰਬਾਨੀ। ਫਾਈਨਲ ਦੇ ਵਿੱਚ ਟੀਮਾਂ ਪਹੁੰਚ ਚੁੱਕੀਆਂ ਨੇ ਜੀ ਸਾਡੇ ਏਰੀਏ ਦੀਆਂ ਹੀ।
ਬਹੁਤ ਵਧੀਆ। ਤੇ ਬੱਚਿਆਂ ਨੂੰ ਵੀ ਸਿਖਾਉਂਦੇ ਹੋ ਕਿ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਨਾ ਬਾਕੀ ਕਰਦੇ ਸਾਰੇ ਬਾਕੀ ਤੁਹਾਡੇ ਸਿਰ ਭਰੇ ਜੀ, ਅੱਗੇ ਇਹ ਅੱਗੇ ਵਧੂਗੇ।
ਹਾਂਜੀ ਹਾਂਜੀ, ਸਾਰੇ ਨੈਟ ਲੱਗਿਆ ਹੋਇਆ, ਨੈਟ ਲੱਗਿਆ ਹੋਇਆ, ਨੈਟ ਤੇ ਡੇਲੀ ਪ੍ਰੈਕਟਿਸ ਕਰਦੇ ਜੀ ਮੁੰਡੇ, ਛੋਟੇ ਬੜੇ ਸਾਰੇ। ਹਾਂਜੀ ਭਾਜੀ। ਸਰ, ਨਦੀ ਹਰੇਕ ਵਾਰ ਆਉਂਦੀ ਹੈ ਜੀ, ਉਹਨੂੰ ਥੋੜਾ ਜਿਹਾ ਹੋਰ ਵਧਾ ਦਈਏ ਜੀ ਪੱਥਰਾਂ ਨੂੰ।
ਕਰਾ ਦਾਂਗੇ।
ਕਰਾ ਦਿਓ ਸਰ, ਉਹ ਵੀ ਇੱਕ ਛੋਟੀ ਜੀ ਸਾਡੀ ਸਾਰੇ ਪਲੇਅਰਾਂ ਦੀ ਹੋਈ ਜੀ।
ਡਾਕਟਰ ਸਾਹਿਬ ਕਰਕੇ।
ਹਾਂ ਹਾਂ, ਉਹੀ ਹੈ ਜੀ। ਮੈਂ ਕਿਹਾ ਥੋੜਾ ਜਿਹਾ ਹੋਰ ਬਚਾ ਲਈਏ।
ਬਿਲਕੁਲ ਬਿਲਕੁਲ, ਕਰ ਦਾਂਗੇ।
ਹਾਂਜੀ ਸਰ।
ਐਮਐਲਏ ਸਾਹਿਬ, ਖਿਡਾਰੀਆਂ ਦੀ ਬਦੌਲਤ ਤੇ ਆਪਣੀ ਜਿੱਤ ਹੋਈ ਹੈ ਐਮਐਲਏ ਟਾਈਮ ਜੀ, ਸਾਰੇ ਇਹਨਾਂ ਨੇ ਸਾਥ ਦਿੱਤਾ ਆਪਣਾ ਪੂਰਾ ਜੀ।
ਇੱਕ ਯਾਦਗਾਰੀ ਫੋਟੋ ਕਰਨੀ ਹੈ, ਇੱਕ ਯਾਦਗਾਰੀ ਫੋਟੋ ਕਰਨ ਦੇ ਲਈ ਦੋਨੋਂ ਟੀਮਾਂ ਨੂੰ ਬੇਨਤੀ ਹੈ ਕਿ ਲਾਈਨ ਅਪ ਹੋ।
ਪਲੇਅਰ ਆ ਜਾਓ ਵੀਰ ਅੱਗੇ ਸਾਰੇ, ਇੱਕ ਫੋਟੋ
ਆਜੋ ਸਾਰੇ, ਆਜੋ।
ਆਹੋ ਆਹੋ, ਐਵੇਂ ਕਰ।
ਬਹੁਤ ਬਹੁਤ ਧੰਨਵਾਦ। ਭਲਿਆਣ ਤੋਂ ਸਾਰੀ ਆਪਣਾ ਸਿਵਲ ਮਾਸਟਰ ਤੋਂ ਸਾਡੇ ਨੰਬਰਦਾਰ ਸਾਹਿਬ ਪਹੁੰਚੇ ਨੇ।
ਮੈਂ ਬਾਹਰ ਚੱਲੀਆਂ ਆ ਜਾਓ, ਮੈਂ ਕਹਿੰਦਾ।
ਇਕੱਠੇ ਹੀ ਬਹਿ ਜਾਓ ਯਾਰ, ਮੇਰਾ ਟਾਈਮ ਨਹੀਂ ਹੈਗਾ।
ਟਾਈਮ ਲੱਗਣਾ, 10 ਮਿੰਟ ਰੁਕ ਕੇ, ਕੋਈ ਨਹੀਂ। ਤੈਂ ਕਰਿਆ ਗਿਆ ਤਾਂ ਉਹਨੂੰ ਤੁਸੀਂ ਤਾਂ ਹਨੇਰੇ 'ਚ ਖੇਲੂਗੇ ਅਸੀਂ।
ਚਾਚਾ ਜੀ, ਆ ਜਾਓ ਤੁਸੀਂ ਵੀ।
ਸਾਹਿਬ ਰਾਈ ਆਜੋ ਸਾਰੇ।
ਚਾਚਾ ਜੀ।
ਨਿਆਣਿਓ ਆਜੋ।
ਮਿੱਤਰ ਚਾਚਾ ਜੀ, ਆਜੋ ਮਾੜਾ ਜਿਹਾ ਇੱਧਰ ਨੂੰ।
ਖਿੱਚਣਾ ਹੁਣ ਪਿੱਛੇ ਹੋ ਜਾਓ ਬਾਈ ਥੋੜਾ।
ਹਰੀ ਹਰੀ।
ਆਇਆ ਪੁੱਤ, ਆਇਆ ਕੁੜੀਏ।
ਦੇਖੋ ਬਾਈ ਜੀ।
ਉੱਧਰ ਦੇਖੋ ਬਾਈ।
ਠੀਕ ਹੈ। ਆਜੋ, ਪਾਣੀ ਪੂਣੀ ਪੀ ਲਓ ਮੁੰਡਿਓ ਯਾਰ, ਆਜੋ।
ਧੰਨਵਾਦ। ਇੱਕ ਯਾਦਗਾਰੀ ਤਸਵੀਰ ਵੀ ਹੋ ਗਈ ਤੇ ਬਹੁਤ ਸਾਰੇ ਪਤਵੰਤੇ ਸੱਜਣ ਜਿੰਨੇ ਵੀ ਸਾਡੇ ਇਸ ਨੂੰ।
ਘੰਟਾ ਹੋ ਗਿਆ, ਅੱਧਾ ਹੋ।
ਹਾਂ, ਬਸ ਅੱਧੇ ਘੰਟੇ ਦੇ ਬਾਅਦ ਤੁਹਾਡਾ ਕੰਮ ਸ਼ੁਰੂ ਕਰ ਦੇਣਾ ਆਪਾਂ ਨੇ।
4:30 ਆ ਗਏ ਸੀ।
ਫਿਰ ਮੈਂ ਤੁਹਾਨੂੰ 5:30 ਕਿਹਾ ਵਾ। ਐਡਵਾਂਸ ਚ ਆ ਗਏ ਤੁਸੀਂ, ਬਹੁਤ ਵਧੀਆ ਕਰਿਆ ਤੁਹਾਡਾ। ਤੁਹਾਡਾ ਆਪਾਂ ਸਪੈਸ਼ਲ ਧੰਨਵਾਦ ਕੀਤਾ। ਵੰਡਣੀ ਮੈਂ ਕਰਤਾ, ਮੈਂ ਤਾਂ ਅੱਧੇ ਘੰਟੇ ਦਾ ਮੈਚ ਹੈ ਬਸ, ਅੱਧੇ ਘੰਟੇ ਬਾਅਦ ਕਿੱਟਾਂ ਵੰਡ ਦੇਣੀਆਂ ਆਪਾਂ ਨੇ, ਜਦੋਂ ਟੈਨਸ਼ਨ ਨਾ ਲਓ।
ਲਓ ਜੀ,
ਆਪਣਾ ਫਾਈਨਲ ਮੈਚ ਹੈ ਜਿਹੜਾ ਹੁਣ ਸ਼ੁਰੂ ਹੋਣ ਜਾ ਰਿਹਾ ਹੈ,
ਭੈਣੀ ਚੌਂਟਾ ਵਰਸਸ ਮਾਲਾਂ ਝੱਲੀਆਂ। ਦੋਨੇ ਟੀਮਾਂ ਨੂੰ ਇਨਾਮ ਤਾਂ ਮਿਲਣੇ, ਕੌਣ ਫਸਟ ਆਉਂਦੀ ਹੈ, ਕੌਣ ਸੈਕੰਡ ਆਉਂਦੀ ਹੈ। ਇੱਕੋ ਗਰਾਊਂਡ ਦੇ ਵਿੱਚ ਖੇਲਣ ਵਾਲੇ ਇਹ ਲੜਕੇ ਅੱਜ ਆਹਮੋ ਸਾਹਮਣੇ ਟੀਮਾਂ ਦੇ ਰੂਪ ਦੇ ਵਿੱਚ ਖੜੇ ਹੋਣਗੇ ਤੇ ਜਿੱਤ ਹਾਰ ਦੇ ਲਈ ਇੱਕ ਗੇਮ ਖੇਲਣਗੇ। ਤੇ ਦੇਖਦੇ ਹਾਂ ਕਿਹੜੀ ਨਿੱਤ ਨੂੰ ਵੜੇਵੇਂ ਖਾਣੀ ਹੈ ਨਾ। ਹੁਣ ਪਤਾ ਲੱਗੂਗਾ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਬਾਹਰ ਖੜ ਕੇ ਗੱਲ ਕਰ ਲਈਏ, ਜਿਹਦੀ ਰਿਕੁਐਸਟ ਹੈ। ਉੱਥੇ ਸਟੇਜ ਤੇ ਖੜ ਕੇ ਕਰੋ ਐਮਐਲਏ ਸਾਹਿਬ, ਜਿਹੜੀ ਵੀ ਕੋਈ ਦੁੱਖ ਤਕਲੀਫ ਹੈ ਸੁਣ ਲਓ ਸਾਰਿਆਂ ਨੂੰ। ਇਨਾਮ ਦੇ ਰੂਪ ਦੇ ਵਿੱਚ ਦਿੱਤਾ ਹੈ ਤੇ ਆਪਾਂ ਸ਼ੀਲਡਾਂ ਲਿਆ ਕੇ ਰੱਖੀਆਂ ਹੋਈਆਂ ਨੇ, ਸਭ ਦਾ ਸਨਮਾਨ ਵੀ ਕਰਨਾ। 1 ਲੱਖ ਦਾ, 1.5 ਲੱਖ ਦੇ ਕਰੀਬ ਐਮਐਲਏ ਸਾਹਿਬ ਵੱਲੋਂ ਇਹ ਕਿੱਟਾਂ ਦੇ ਉੱਪਰ ਖਰਚਿਆ ਹੋਇਆ, ਇਹ ਵੀ ਆਪਾਂ ਨੇ ਵੰਡਣੀਆਂ। ਐਮਐਲਏ ਸਾਹਿਬ, ਫਾਈਨਲ ਮੈਚ ਹੈ, ਕੇਵਲ 20-25 ਮਿੰਟ ਦਾ ਮੈਚ ਹੈ, ਦੇਖ ਕੇ ਆਪਾਂ ਕਿੱਟਾਂ ਵੰਡਵਾਵਾਂਗੇ। ਓਨੇ ਟਾਈਮ ਦੇ ਵਿੱਚ ਜੇ ਤੁਸੀਂ ਚੰਦ ਸ਼ਬਦ ਜੇ ਪਬਲਿਕ ਨੂੰ ਕਹਿ ਦਿਓ ਤਾਂ ਤੁਹਾਡੀ ਮਿਹਰਬਾਨੀ ਹੋਊਗੀ।
ਮੈਚ ਤੋਂ ਬਾਅਦ।
ਅੱਜ ਚੌਂਟਾ ਭੈਣੀ ਦੇ ਇਸ ਗਰਾਊਂਡ 'ਚ ਆਮ ਆਦਮੀ ਪਾਰਟੀ ਦੇ ਸਮੂਹ ਅਹੁਦੇਦਾਰ ਸਾਹਿਬਾਨ ਅਤੇ ਵਲੰਟੀਅਰ ਸਾਹਿਬਾਨ ਵੱਲੋਂ ਜਿਹੜਾ ਇਹ ਹਲਕੇ ਦਾ ਕ੍ਰਿਕਟ ਜਿਹੜਾ ਟੂਰਨਾਮੈਂਟ ਰੱਖਿਆ ਗਿਆ ਹੈ, ਇੱਥੇ ਪਹੁੰਚੇ ਹੋਏ ਸਾਰੇ ਹੀ ਪਿੰਡਾਂ ਤੋਂ ਮੇਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ, ਨੌਜਵਾਨ ਸਾਥੀ, ਆਮ ਆਦਮੀ ਪਾਰਟੀ ਦੇ ਸਾਰੇ ਹੀ ਅਹੁਦੇਦਾਰ ਸਾਹਿਬਾਨ, ਜੁਝਾਰੂ ਵਲੰਟੀਅਰ ਸਾਹਿਬਾਨ ਤੇ ਇਸ ਟੂਰਨਾਮੈਂਟ ਨੂੰ ਆਯੋਜਿਤ ਕਰਨ ਵਾਲੇ ਸਾਡੇ ਬਹੁਤ ਜੁਝਾਰੂ ਸਾਥੀ ਪੁਰਸ਼ੋਤਮ ਸਿੰਘ ਜੀ ਮਾਹਲ ਤੇ ਉਹਨਾਂ ਦੀ ਸਾਰੀ ਟੀਮ, ਜਿਨ੍ਹਾਂ 'ਚ ਕਿ ਕੁਲਵੰਤ ਸਿੰਘ ਜੀ ਸੁਰਤਾਪੁਰ ਘੜੀਸਪੁਰ, ਕੁਲਦੀਪ ਭੈਣੀ, ਸਾਡੇ ਐਡਵੋਕੇਟ ਮੁਜਾਫਤ ਤੋਂ ਤੇ ਹੋਰ ਸਾਰੇ ਸਾਥੀ, ਅਗਰ ਮੈਂ ਕਿਸੇ ਦਾ ਨਾਮ ਭੁੱਲ ਜਾਂ ਤਾਂ ਮਾਈਂਡ ਨਾ ਕਰਿਓ, ਪਰ ਸਾਰਿਆਂ ਦਾ ਹੀ, ਸਾਰਿਆਂ ਨੂੰ ਪਹਿਲਾਂ ਫਤਿਹ ਅਰਜ਼ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਸਭ ਤੋਂ ਪਹਿਲਾਂ ਤੁਹਾਨੂੰ, ਇੱਕ ਬਹੁਤ ਹੀ ਸ਼ਾਨਦਾਰ ਤੁਸੀਂ ਇਹ ਟੂਰਨਾਮੈਂਟ ਕਰਵਾ ਰਹੇ ਹੋ ਔਰ ਇਹ ਜਿਹੜਾ ਗਰਾਊਂਡ ਹੈ, ਇਹਨੂੰ ਵੀ ਤੁਸੀਂ ਬਹੁਤ ਵਧੀਆ ਮੇਨਟੇਨ ਕੀਤਾ ਹੈ ਔਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਿਵੇਂ ਇਸ ਗਰਾਊਂਡ ਨੂੰ ਵੀ ਬਚਾਇਆ ਗਿਆ ਸੀ। ਔਰ ਇਹ ਜੋ ਅੱਜ ਇੱਥੇ ਟੂਰਨਾਮੈਂਟ ਹੋ ਰਹੇ ਨੇ, ਇਹਦੀ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਇੱਕ ਬਹੁਤ ਵੱਡੀ ਪਹਿਲ ਕੀਤੀ ਕਿ ਖੇਡਾਂ ਵਤਨ ਪੰਜਾਬ ਦੀਆਂ ਕਰਵਾਈਆਂ, ਜਿਹਦੇ ਨਾਲ ਸਾਰੇ ਪੰਜਾਬ 'ਚ ਹੀ ਇੱਕ ਖੇਡਾਂ ਦੀ ਜਿਹੜੀ ਲਹਿਰ ਹੈ, ਉਹ ਚੱਲ ਪਈ ਹੈ। ਔਰ ਤੁਸੀਂ ਦੇਖਿਆ ਕਿ ਕਿਵੇਂ ਕਰੋੜਾਂ ਦੇ ਇਨਾਮ ਸਰਕਾਰ ਵੱਲੋਂ ਦਿੱਤੇ ਗਏ। ਔਰ ਹੁਣ ਮੈਂ ਪਿੰਡ ਪਿੰਡ ਜਿਹੜੀਆਂ ਅਸੀਂ ਕਿੱਟਾਂ ਵੰਡ ਰਹੇ ਹਾਂ, ਇਹਦਾ ਵੀ ਮੰਤਵ ਇਹੀ ਹੈ ਕਿ ਸਾਡੇ ਨੌਜਵਾਨ ਜਿਹੜੇ ਖੇਡਾਂ ਵੱਲ ਨੂੰ ਜਾਣ, ਪੜ੍ਹਾਈ ਵੱਲ ਨੂੰ ਵੀ ਜਾਣ, ਤਾਂ ਕਿ ਉਹਨਾਂ ਦੀ ਜਿਹੜੀ ਓਵਰਆਲ ਜਿਹੜੀ ਡਿਵੈਲਪਮੈਂਟ ਸਾਰੇ, ਕੱਲੀ ਇਹ ਨਹੀਂ ਵੀ ਤੁਸੀਂ ਕਿਤਾਬੀ ਕੀੜੇ ਬਣੋ, ਉਹਦੇ ਨਾਲ ਨਾਲ ਖੇਡਾਂ ਵੱਲ ਵੀ ਆਪਣੀ ਜਿਹੜੀ ਤਰਜੀਹ ਰੱਖੋ, ਤਾਂ ਕਿ ਤੁਸੀਂ ਹਰ ਪਾਸੋਂ ਸਰਬਪੱਖੀ ਜਿਹੜਾ ਤੁਹਾਡਾ ਸਰੀਰ ਦਾ ਔਰ ਦਿਮਾਗ ਦਾ ਜਿਹੜਾ ਹੈਗਾ ਉਹ ਵਿਸਥਾਰ ਹੋਵੇ। ਸੋ ਬਹੁਤ ਵਧੀਆ, ਇੱਕ ਵਾਰ ਫੇਰ ਸਾਰਿਆਂ ਨੂੰ ਮੁਬਾਰਕਬਾਦ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਬਹੁਤ ਵੱਡੀ ਹਿੰਮਤ ਤੁਸੀਂ ਕੀਤੀ ਹੈ ਔਰ ਇਸ ਤੋਂ ਬਾਅਦ ਵੀ ਹੋਰ ਪਿੰਡਾਂ 'ਚ ਵੀ ਇਸ ਜਿਹੜੀ ਲਹਿਰ ਚੱਲਣੀ ਹੈ ਔਰ ਭਲਿਆਣ ਵਿਖੇ ਹੁਣੇ ਜਿਵੇਂ ਤੁਸੀਂ ਸਾਰੇ ਆਏ ਹੋਏ ਆ ਪਿੰਡ ਭਲਿਆਣ ਤੋਂ, ਉੱਥੇ ਵੀ ਜਿਹੜਾ 29, 30, ਪਹਿਲੀ ਦੋ, ਮੇਰਾ ਖਿਆਲ ਇਹੀ ਹੈ ਜੀ, 29, 30, ਪਹਿਲੀ ਦੋ, ਇਹ ਜਿਹੜਾ ਟੂਰਨਾਮੈਂਟ ਉੱਥੇ ਹੋ ਰਿਹਾ ਫੁੱਟਬਾਲ ਦਾ, ਤੇ ਇੱਕ ਬਹੁਤ ਵੱਡੀ ਜਿਹੜੀ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ ਆਪਣੀ ਜਵਾਨੀ ਨੂੰ ਸਿੱਧੇ ਰਸਤੇ ਪਾਉਣ ਲਈ। ਸੋ ਜਿੱਥੇ ਖੇਡਾਂ ਦਾ ਇੰਤਜ਼ਾਮ ਹੋ ਰਿਹਾ ਸਰਕਾਰ ਵੱਲੋਂ, ਉਹਦੇ ਨਾਲ ਨਾਲ ਨੌਜਵਾਨਾਂ ਨੂੰ ਜਿਹੜਾ ਨੌਕਰੀਆਂ ਦਾ ਵੀ ਜਿਹੜਾ ਇੰਤਜ਼ਾਮ ਹੋ ਰਿਹਾ, 45,000 ਤੋਂ ਵੱਧ ਨੌਕਰੀਆਂ ਜਿਹੜੀਆਂ ਉਹ ਦਿੱਤੀਆਂ ਜਾ ਚੁੱਕੀਆਂ ਸਰਕਾਰੀ। ਔਰ ਜਿਹੜੀ ਪੰਜਾਬ 'ਚ ਨਿਵੇਸ਼ ਹੋ ਰਿਹਾ ਕੋਈ 80,000 ਕਰੋੜ ਤੋਂ ਵੱਧ, ਉਹਦੇ 'ਚ ਵੀ ਲੱਖਾਂ, 3 ਲੱਖ ਤੋਂ ਵੱਧ ਨੌਜਵਾਨਾਂ ਨੂੰ ਜਿਹੜੀ ਰੋਜ਼ਗਾਰ ਮਿਲਣਾ ਹੈ। ਤੁਸੀਂ ਕੱਲ੍ਹ ਇਹ ਮਾਨ ਸਾਹਿਬ ਨੂੰ ਦੇਖਿਆ ਹੋਣਾ ਟੀਵੀ ਤੇ ਕਿ ਜਰਮਨ ਦੇ ਜਿਹੜੇ ਹੈਗੇ ਇੱਕ ਕੰਪਨੀ BMW ਦੇ, ਉਹਨਾਂ ਦੀ ਅਨਾਉਂਸਮੈਂਟ ਹੋਈ ਹੈ ਕਿ ਉਹਨਾਂ ਦੇ ਜਿਹੜੇ ਪਾਰਟਸ ਹੈ ਉਹ ਗੋਬਿੰਦਗੜ੍ਹ ਵਿਖੇ ਬਣਨੇ ਆ। ਔਰ ਸਾਡੇ ਮੋਰਿੰਡੇ ਆਪਣੇ ਹਲਕੇ 'ਚ ਦੋ ਜਰਮਨ ਕੰਪਨੀਆਂ, ਵਾਈਬਰਾ ਅਕੂਸਟਿਕ ਤੇ ਇੱਕ ਫਰੀਡਨਬਰਗ ਜਰਮਨ ਤੇ ਟਾਟਾ ਦੇ ਟਾਟਾ ਰੀਵਾਇਰ, ਉਹ ਵੀ ਜਿਹੜੀਆਂ ਖੁੱਲ੍ਹ ਚੁੱਕੀਆਂ। ਸੋ ਹਰ ਪਾਸੇ ਤਰੱਕੀ ਹੋ ਰਹੀ ਹੈ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਸਾਰਾ ਪ੍ਰਬੰਧਕਾਂ ਦਾ, ਆਏ ਹੋਏ ਸਾਰੇ ਸਾਡੇ ਆਮ ਆਦਮੀ ਪਾਰਟੀ ਦੇ ਅਹੁਦੇਦਾਰ, ਵਲੰਟੀਅਰ ਸਾਹਿਬਾਨ ਔਰ ਬਾਕੀ ਪਿੰਡਾਂ ਚੋਂ ਆਏ ਹੋਏ ਮੇਰੇ ਪੰਚ, ਸਰਪੰਚ, ਬਜ਼ੁਰਗ, ਨੌਜਵਾਨ ਸਾਥੀ, ਸਾਰਿਆਂ ਦਾ ਧੰਨਵਾਦ ਵੀ ਕਰਦਾ ਔਰ ਆਸ ਕਰਦਾ ਕਿ ਅਸੀਂ ਇਸ ਆਪਣੀ ਜਿਹੜੀ ਪੰਜਾਬ, ਇੱਕ ਰੰਗਲਾ ਪੰਜਾਬ ਜਿਹੜਾ ਬਣਾਉਣ 'ਚ ਬਹੁਤ ਜਲਦੀ ਕਾਮਯਾਬ ਹੋਵਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਇੱਕ ਵਾਰੀ ਤਾੜੀ ਮਾਰ ਦਈਏ ਐਮਐਲਏ ਸਾਹਿਬ ਦੇ ਨਾਂ ਤੇ।
ਜਿਹੜੀ ਤੁਸੀਂ ਮੰਗ ਰੱਖੀ ਹੈ, ਉਹ ਕਬੂਲ ਹੋ ਜਾਏਗੀ ਤੁਹਾਡੀ। ਸਟੇਜ ਵੀ ਬਣਾਵਾਂਗੇ ਬਹੁਤ ਜਲਦ। ਮੈਂ ਤੁਹਾਨੂੰ, ਪੁਰਸ਼ੋਤਮ ਜੀ, ਤੁਸੀਂ ਕਰ ਲਿਓ ਮੇਰੇ ਨਾਲ, ਤੇ ਇਹਦਾ ਸਟੇਜ ਦਾ ਵੀ ਪ੍ਰਬੰਧ ਕਰਦੇ ਆ ਤੇ ਇੱਕ ਕਮਰਾ ਜਿਹੜਾ ਤੁਸੀਂ ਕਿਹਾ, ਉਹ ਵੀ ਪਾਸ ਹੈ, ਉਹ ਵੀ ਕਰਤਾ ਤੁਹਾਡਾ, ਠੀਕ ਹੈ ਜੀ। ਸੋ ਇੱਕ ਓਪਨ ਜਿਮ ਵੀ 4 ਲੱਖ ਦਾ ਤੁਹਾਨੂੰ ਉਹ ਵੀ ਦਿੱਤਾ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ ਐਮਐਲਏ ਡਾਕਟਰ ਚਰਨਜੀਤ ਜੀ ਦਾ, ਜਿਨ੍ਹਾਂ ਨੂੰ ਹਾਲ ਮੇਰੀਆਂ ਮੰਗਾਂ ਤਾਂ ਵੀ ਖਾਸੀਆਂ ਸੀਗੀਆਂ, ਤੁਸੀਂ ਤਾਂ ਛੋਟੀ ਜਿਹੀ ਮੰਗ ਨੂੰ ਸੁਣ ਕੇ ਸਵੀਕਾਰ ਵੀ ਹੋ ਗਏ। ਹੁਣ ਮੈਂ ਫੇਲ ਹੋ ਗਿਆ, ਮੈਂ ਲੇਟ ਹੋ ਗਿਆ। ਹਾਲ ਮੈਂ ਮੰਗਾਂ ਰੱਖਣੀਆਂ ਤੇ ਉਹਨਾਂ ਨੂੰ ਹੌਲੀ ਹੌਲੀ ਤੁਹਾਡੇ ਪੂਰੀਆਂ ਕਰਵਾ ਦੇਣੀਆਂ ਸਾਰੀਆਂ। ਤੁਸੀਂ ਜਵਾਬ ਨਹੀਂ ਦਿੰਦੇ, ਤੁਸੀਂ ਵਧੀਆ ਇਨਸਾਨ ਹੋ, ਬਹੁਤ ਵਧੀਆ ਇਨਸਾਨ ਨੇ। ਤੇ ਆਪਾਂ ਨੂੰ ਬਾਈ ਕਮਰੇ ਵਾਸਤੇ ਵੀ ਪੈਸੇ ਦੇ ਦੇਣੇ ਐਮਐਲਏ ਸਾਹਿਬ ਨੇ, ਤੇ ਯਾਰ ਸਟੇਜ ਵੀ ਬਣ ਜਾਣੀ ਹੈ, ਠੀਕ ਹੈ ਜੀ। ਤੇ ਕਮਰੇ ਦੇ ਉੱਪਰ ਜਿਹੜਾ ਕਮਰਾ ਲਾਇਬ੍ਰੇਰੀ ਵਾਸਤੇ ਸੱਦਣਾ ਆਪਾਂ ਨੇ ਉਰੇ ਜੀ, ਇੱਕ ਬਹੁਤ ਸਾਡੇ ਨਾ ਐਮਐਲਏ ਸਾਹਿਬ, ਐਮਐਲਏ ਸਾਹਿਬ, ਆਪਣੇ ਨਾ ਇੱਥੇ ਦੋ ਤਿੰਨ ਮਾਸਟਰ ਵੀ ਹੈਗੇ ਨੇ ਪਿੰਡਾਂ ਦੇ ਵਿੱਚ। ਸੌਰੀ, ਮੈਂ ਤੁਹਾਨੂੰ ਐਂ ਨਹੀਂ ਕਰਾਂਗਾ, ਇੱਧਰ ਆ ਜਾਣਾ। ਤੇ ਪੜ੍ਹੇ ਲਿਖੇ ਹੁਣ ਤਕਰੀਬਨ ਬਜ਼ੁਰਗ ਵੀ ਕਈ ਨੇ, ਜਿਨ੍ਹਾਂ ਨੂੰ ਲਾਇਬ੍ਰੇਰੀ ਦੀ ਜ਼ਿਆਦਾ ਜ਼ਰੂਰਤ ਸੀਗੀ। ਜਿਵੇਂ, ਹਾਂ, ਜਿਵੇਂ ਨਾ ਮਤਲਬ ਇੱਥੇ ਸਾਡੇ ਕੋਲ ਰੂਮ ਬਣਨਾ, ਉਹ ਸੜਕ ਦੇ ਬਰਾਬਰ ਉੱਪਰਲੇ ਪਾਸੇ ਰੂਮ ਬਣ ਗਿਆ ਨਾ ਜੇ, ਉਹ 'ਚ ਲਾਇਬ੍ਰੇਰੀ ਦੇ ਨਾਲੇ ਉਰੇ ਪੜ੍ਹ ਲੈਣਗੇ, ਨਾਲੇ ਘੁੰਮਣਗੇ। ਬਜ਼ੁਰਗ ਤਾਂ ਬਹੁਤ ਖੁਸ਼ ਹੁੰਦੇ ਜੀ ਇੱਥੇ ਘੁੰਮ। ਧੰਨਵਾਦ। ਫਿਰ ਹੋ ਗਏ। ਇਹ ਆਪਣੇ ਚਾਚਾ ਜੀ।
ਠੀਕ ਹੈ।
ਚਲੋ, ਹੋ ਜਾਊਗਾ, ਬੈਕ ਸਾਈਡ ਹੋ ਜਾ, ਜਾਣਾ ਨਹੀਂ ਕਿਸੇ ਨੇ। ਇੱਕ ਆਪਾਂ ਕਿੱਟਾਂ ਦੇ ਨਾਲ ਬਾਅਦ ਦੇ ਵਿੱਚ ਫੋਟੋ ਵੀ ਲੈਣੀ ਹੈ। ਸੋ ਫਾਈਨਲ ਮੈਚ ਚੱਲ ਰਿਹਾ ਜੀ ਸਾਹਮਣੇ, ਇਹਦਾ ਸਕੋਰ ਵੀ ਦੱਸ ਦਿਓ ਬਾਬਾ ਜੀ।
ਲਓ ਸਾਹਮਣੇ, ਸਾਹਮਣੇ ਕਹਿੰਦੇ ਫਾਈਨਲ ਮੈਚ ਚੱਲਦਾ ਹੈ।
ਕਿੱਥੇ ਜੀ ਫੁੱਟਬਾਲ ਵਾਲਿਆਂ ਨੂੰ?
ਹਾਂ ਬਾਈ ਜੀ, ਜਿਹੜੇ ਔਰ ਜਿਹੜੇ ਖਿਡਾਰੀ ਆਏ ਆ ਆਪਣੇ ਸਨਮਾਨ ਦੇ ਲਈ, ਜਿਨ੍ਹਾਂ ਨੇ ਫੁੱਟਬਾਲ ਲੈਣੀ ਫੁੱਟਬਾਲ ਲੈ ਸਕਦੇ, ਜਿਨ੍ਹਾਂ ਨੇ ਵਾਲੀਬਾਲ ਜਾਂ ਫਿਰ ਕ੍ਰਿਕਟ ਦੀ ਕਿੱਟ ਹੋਵੇ, ਉਹ ਵੀ ਪ੍ਰਾਪਤ ਕਰਨ ਦੀ ਬੇਨਤੀ ਹੈ। ਲਓ ਸਾਹਮਣੇ ਕਹਿੰਦੇ ਬਾਲ ਪਾਉਣ ਦੇ ਲਈ ਮੁੰਡਾ ਕਹਿੰਦੇ, ਆਓ ਬੱਲੇ, ਸਿਰੇ ਦੀ ਬਾਲ, ਸਿਰੇ ਦੀ ਬਾਲ, ਆਹ ਜਿਹੜੀ ਪਾ ਦਿੱਤੀ ਖੇਡ ਮੈਦਾਨ ਦੇ ਅੰਦਰ ਮੇਰੇ ਵੀਰੋ। ਹਾਂ, ਚੱਲਦਾ ਹੋਇਆ ਮੈਚ, ਹਰ ਕਹਿੰਦੇ ਦੋਨੇ ਟੀਮਾਂ ਦੇ ਵਿਚਕਾਰ ਫਾਈਨਲ ਮੈਚ ਦੀ ਟੱਕਰ ਹੈ।
ਕਮਾਲਪੁਰ ਪਿੰਡ ਨੂੰ ਫੁੱਟਬਾਲ ਦੀ ਕਿੱਟ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ।
ਔਰ ਬਾਕੀ ਉੱਧਰ ਸੁੱਖੇ ਹੋਣੀ ਕਹਿੰਦੇ ਮੁੰਡੇ ਕਮਾਲਪੁਰ ਵਾਲੇ, ਇਹ ਵੀ ਮੁੰਡੇ ਕਹਿੰਦੇ ਫੁੱਟਬਾਲ ਜਿਹੜੇ ਖੇਡਦੇ ਨੇ ਮੁੰਡੇ ਮੇਰੇ ਵੀਰੋ। ਔਰ ਸਾਹਮਣੇ ਬਾਲ ਜਿਹੜੀ ਫੇਰ ਵਾਈਡ ਹੋ ਗਈ ਹੈ, ਔਰ ਚੱਲਦੀ ਖੇਡ ਮੈਦਾਨ ਦੇ ਅੰਦਰ, ਔਰ ਜਿਹੜੀ ਵਾਈਡ ਬਾਲ ਜਿਹੜੀ ਹੋ ਗਈ ਹੈ। ਲੈ ਵੀ ਉੱਧਰ ਬਾਲਰਾਂ ਦੀ ਬਾਲਾਂ ਸਿੱਧੀਆਂ, ਜਿਹੜੀਆਂ ਸਿੱਧੀਆਂ ਸਿੱਧੀਆਂ ਪਾਉਣੀਆਂ ਪੈਣੀਆਂ ਨਵੀਂ ਨਵੀਆਂ ਨੇ।
ਮਨਸੂਹੇ ਨੂੰ ਜੀ ਕ੍ਰਿਕਟ ਦੀ ਕਿੱਟ ਹੈ ਜੀ।
ਉਹ ਗਰਾਊਂਡ ਤੋਂ ਅੰਦਰ ਆ ਜਾਓ ਬਾਈ, ਉਹ ਬਾਹਰ ਆ ਜਾਓ ਗਰਾਊਂਡ ਤੋਂ ਫਿਰ।
ਹਾਂਜੀ, ਮਨਸੂਹਾ ਪਿੰਡ ਆ ਜਾਵੇ ਮੁੰਡੇ ਨਾਲ ਆ ਰਹੇ ਜਿਹੜੇ ਹੈਗੇ ਤੁਹਾਡੀ ਟੀਮ ਦੇ, ਠੀਕ ਹੈ ਨਾ?
ਆਜੋ ਸਰ, ਨਾਲ ਆਜੋ।
ਸੋ ਜਿਹਦੇ ਵਿੱਚ ਦੋ ਬੈਟ, ਛੇ ਵਿਕਟਾਂ ਤੇ ਕੁਝ ਬਾਲਾਂ ਨੇ ਕ੍ਰਿਕਟ ਕਿੱਟ ਦੇ ਵਿੱਚ ਇਹ ਮਨਸੂਹੇ ਨੂੰ।
ਅਗਲੀ ਟਰਮ ਆਈ।
ਆਓ ਜਿੰਨੀ ਵੀ ਟੀਮ ਹੈਗੀ ਆ, ਕੋਲ ਕੋਲ ਜਗ੍ਹਾ ਨਹੀਂ ਨਾ ਸਾਰਿਆਂ ਨੂੰ, ਆਪਾਂ ਹੀ ਘੇਰੀ ਜਾਣਾ ਸਾਰਿਆਂ ਨੂੰ।
ਭਈਆ ਥੋੜੇ ਜਿਹੇ ਫਾਲਤੂ ਪਲੇਅਰ ਜਿਹੜੇ ਗਰਾਊਂਡ ਦੇ ਬਾਹਰ ਹੋ ਜੇ ਵੀ ਬਾਲ ਨਾ ਲੱਗ ਜੇ। ਹਾਂ, ਆਓ ਸਾਹਮਣੇ, ਸਾਹਮਣੇ ਮੁੰਡਾ ਕਹਿੰਦੇ ਬਾਲਾਂ ਭਾਰੇ ਮੇਰੇ ਵੀਰ ਦੀ ਖੇਡ ਦੇ ਮੈਦਾਨ ਵਿੱਚ। ਔਰ ਜਿਹੜਾ ਕਹਿੰਦੇ ਮੁੰਡਾ ਬਾਲਾਂ ਹਰ ਚੌਥਾ ਭੈਣੀ ਦੀ ਧਰਤੀ ਦਾ ਕਹਿੰਦੇ ਨਵੀਂ ਪਲੇ ਦੇ ਖਿਡਾਰੀ ਜਿਹੜੇ ਬਾਲਾਂ ਭਾਰੇ ਨੇ। ਆਓ ਸਾਹਮਣੇ ਕਹਿੰਦੇ ਬਾਲ ਪਾਉਣ ਦੇ ਲਈ ਫੇਰ ਔਰ ਜਿਹੜਾ ਕਹਿੰਦੇ ਮੁੰਡਾ ਤਿਆਰ ਹੈ। ਔਰ ਸਾਹਮਣੇ ਕਹਿੰਦੇ ਹਨੀ ਬਾਲਾ ਝੱਲੀਆਂ ਪਿੰਡ ਵਾਲਾ। ਆਹ ਜਿਹੜਾ ਸਾਹਮਣਾ ਕਰ ਰਿਹਾ, ਲੈ ਵੀ ਬਾਲਾ ਆ ਗਿਆ। ਆਹ ਬਾਲ ਤੇ, ਆਹ ਬਾਲ ਤੇ, ਹਾਓ ਬੱਲੇ, ਹਾਓ ਸਿਰੇ ਦੀ ਕਹਿੰਦੇ ਹਰ ਕੇਪੀ ਕਹਿੰਦੇ ਕੀਤੀ ਹੈ ਮੁੰਡੇ ਨੇ ਮੇਰੇ ਵੀਰੋ।
ਇਹਨਾਂ ਨੂੰ ਜੀ ਫੁੱਟਬਾਲ।
ਛੋਟੇ ਮਨਸੂਹੇ ਨੂੰ ਫੁੱਟਬਾਲ ਦੀ ਕਿੱਟ ਦਿਓ ਜੀ ਇਹਨਾਂ ਨੂੰ। ਮੈਂਬਰ ਇੱਕ ਤਾਂ ਪੂਰੇ ਨਹੀਂ ਲੈ ਕੇ ਆਏ ਹੈਗੇ, ਦੇਖ ਲਓ, ਹਨਾ। ਹੱਥ ਬੰਨ੍ਹ ਕੇ ਬੇਨਤੀ ਹੈ ਉਹਨਾਂ ਨੂੰ। ਲਓ ਬਈ, ਸ਼ਾਬਾਸ਼।
ਲਓ ਸਾਹਮਣੇ, ਸਾਹਮਣੇ, ਸਾਹਮਣੇ।
ਮਨਸੂਹੀ ਦਾ ਹੋ ਗਿਆ ਤੇ ਅੱਗੇ ਭਾਈ ਫਾਰਮ ਕਿਹਦੇ ਕਿਹਦੇ ਕੋਲ, ਰਿਕੁਐਸਟ ਹੈ, ਫਾਰਮ ਪਹੁੰਚਾ ਦਿਓ। ਹਾਂਜੀ।
ਕਿਹੜਾ ਪਿੰਡ ਹੈ ਤੁਹਾਡਾ?
ਇਹਨਾਂ ਦਾ ਰਸੂਲਪੁਰ ਹੈ ਜੀ। ਇਹਨਾਂ ਦੀ ਕ੍ਰਿਕਟ ਦੀ ਕਿੱਟ ਬਣਨੀ ਹੈ ਰਸੂਲਪੁਰ ਦੀ।
ਅਸੀਂ ਤਾਂ ਸਵੇਰ ਦੇ ਆਏ ਵੇ, ਉਡੀਕਦੇ ਆ ਜੀ, ਹੁਣ ਬਾਕੀ ਤੁਹਾਡੀ ਮਰਜ਼ੀ ਹੈ ਜੀ।
ਦੇਖੋ, ਚਲੋ ਕੋਈ ਨਹੀਂ ਸਰ, ਦਿਓ ਤੁਸੀਂ ਇਹਨਾਂ ਨੂੰ।
ਜਾਂ ਟੀਮ ਐਂਟਰ ਕਰਾਈ ਨਾ, ਸਾਨੂੰ ਦੱਸ ਕਿਹਾ ਜੀ ਪਹਿਲਾਂ।
ਉਹ ਮੈਂ ਆ ਗਿਆ ਤੂੰ, ਚਲੋ ਉੱਪਰ ਲੰਨੇ ਕਿੱਟ। ਚਲੋ ਉੱਪਰ ਆਓ ਸਾਰੇ ਜਣੇ। ਹਾਂਜੀ। ਹੁਣ ਕ੍ਰਿਕਟ ਦੇ ਆ ਜੀ, ਇਹਨਾਂ ਦੇ ਕ੍ਰਿਕਟ ਖੇਡਣ ਆਏ ਹੋਏ ਇਹ। ਬਾਕੀ ਮੈਂਬਰਾਂ ਨੂੰ ਵੀ ਬੁਲਾ ਵੀਰ, ਮੈਂਬਰਾਂ ਨੂੰ ਬੁਲਾਓ ਸਾਰੇ।
ਸਾਰੇ ਆ ਜਾਓ, ਮੈਂ ਮੁੰਡੇ ਆਪਣੇ ਕ੍ਰਿਕਟ ਵਾਲੇ।
ਜਿਵੇਂ ਬਾਮਾ ਬੁੱਲਿਆ ਹੋ ਗਿਆ, ਇੱਧਰ ਭਲਿਆਣ ਹੋ ਗਿਆ, ਇਹ ਸਾਰਿਆਂ ਦਾ ਪ੍ਰੋਗਰਾਮ ਹੈਗਾ ਜਿਹੜਾ ਭਾਈ ਮੇਲੇ ਰੱਖਣੇ 4-5 ਦਿਨ ਤੱਕ। ਉੱਥੇ ਤੁਹਾਨੂੰ ਸਾਰਿਆਂ ਨੂੰ ਕਿੱਟਾਂ ਉੱਥੇ ਵੰਡੀਆਂ ਜਾਣਗੀਆਂ, ਠੀਕ ਹੈ ਵੀਰ?
ਚਲੋ ਹੋ ਗਈ ਸਰ।
ਇੱਕ ਫਾਰਮ ਹੈ, ਤੁਸੀਂ ਸਾਨੂੰ ਫਾਰਮ ਭਰ ਕੇ ਦੇ ਕੇ ਜਾਣਾ ਜ਼ਰੂਰ, ਰਿਕੁਐਸਟ ਹੈ, ਕਿਉਂਕਿ ਤੁਹਾਡੇ ਪਿੰਡਾਂ ਵਿੱਚ ਜਦੋਂ ਆਪਾਂ ਨੇ ਪ੍ਰੋਗਰਾਮ ਰੱਖਣਾ, ਉਦੋਂ ਤੁਹਾਨੂੰ ਉੱਥੇ ਕਿੱਟ ਨਹੀਂ ਦੇਣੀ ਆਪਾਂ ਨੇ। ਹਾਂ, ਸਾਥ ਤੇ ਆਹੀ ਗੱਲ ਸੁਣਨੀ ਸੀ ਬਸ ਆਪਾਂ ਨੇ। ਠੀਕ ਹੈ, ਅੱਜ ਤੁਹਾਨੂੰ ਆਪਾਂ ਸਨਮਾਨ ਕਰਤਾ, ਇੱਕ ਫਾਰਮ ਭਰ ਕੇ ਦੇ ਦਿਓ, ਰਿਕੁਐਸਟ ਹੈ। ਕੁਲਦੀਪ ਜੀ, ਇਹਨਾਂ ਨੂੰ ਫਾਰਮ ਦੇ ਦਿਓ।
ਸਾਂਭੋ ਹੀ ਮੁੰਡਿਓ।
ਤੇ ਹੋਰ ਜਿਹੜੇ ਜਿਹੜੇ ਫਾਰਮ ਜਿਹਨਾਂ ਕੋਲ ਹੈਗੇ ਆ, ਰਿਕੁਐਸਟ ਆ, ਦੇ ਦਿਓ, ਆਪਣੀਆਂ ਕਿੱਟਾਂ ਲੈ ਲਓ। ਤੇ ਇੱਧਰ ਥੋੜ੍ਹਾ ਗਰਾਊਂਡ ਤੋਂ ਬਾਹਰ ਹੋ ਜਾਓ। ਤੇ ਇੱਕ ਜਾਣਾ ਨਹੀਂ ਤੁਸੀਂ।
ਲਓ ਜੀ, ਕਰਨ ਵੀ ਨਿਆਣੇ ਸਨਮਾਨ ਲੱਗਿਆ ਕਰਨ।
1600 ਯੂਰੋ ਪਹਿਲਾ।
ਚਲੋ ਬਈ, ਦੋ ਬਈ।
ਦੂਜਾ ਕਹਿੰਦੇ 1000 ਯੂਰੋ ਹੈ ਤੇ ਤੀਆ 700 ਯੂਰੋ ਜਿਹੜਾ ਦਿੱਤਾ।
ਚਲੋ। ਖੇਲੋ ਹੁਣ, ਖੇਲੋ, ਚਲੋ।
ਹਰ ਬਾਕੀ ਗੱਲਾਂ ਵੀ ਸਾਰੀ ਜੋੜ ਕੇ ਰੱਖ ਵੀ ਕਿੰਨੇ ਹੋ ਗਏ। ਹਰ ਬਾਕੀ ਗੱਲਾਂ ਲੱਗਣਗੇ ਟਿਕਾਣੇ ਕਹਿੰਦੇ 7 ਤੇ 8 ਤਰੀਕ ਹੈ। ਹਰ ਕਹਿੰਦੇ ਮੇਰੇ ਵੀਰੋ ਇਟਲੀ ਦੀ ਹੋਵੇਗੀ।
ਬਹੁਤ ਮੁਬਾਰਕਾਂ ਮਾਹਲਾ ਝੱਲੀਆਂ ਨੂੰ ਤੇ ਬਹੁਤ ਬਹੁਤ ਮੁਬਾਰਕਾਂ ਭੈਣੀ ਵਾਲੀ ਟੀਮ ਨੂੰ ਵੀ। ਸੈਕਿੰਡ ਇਨਾਮ ਉਹਨਾਂ ਦਾ ਹੈ ਤੇ ਜਿਹੜਾ ਫਸਟ ਇਨਾਮ ਹੈਗਾ ਜੀ ਮਾਹਲਾ ਝੱਲੀਆਂ ਦਾ ਹੈਗਾ, 11,000 ਰੁਪਇਆ ਉਹਨਾਂ ਨੂੰ ਦਿੱਤਾ ਜਾਣਾ ਹੈ ਤੇ 6100 ਰੁਪਇਆ ਭੈਣੀ ਵਾਲੀ ਟੀਮ ਨੂੰ ਦਿੱਤਾ ਜਾਣਾ। ਉਸ ਤੋਂ ਬਾਅਦ ਵਿੱਚ ਜਿਹੜੀਆਂ ਸੈਮੀ ਫਾਈਨਲ ਦੇ ਵਿੱਚ ਦੋ ਟੀਮਾਂ ਪਿੱਛੇ ਰਹਿ ਗਈਆਂ ਸੀਗੀਆਂ, ਉਹਨਾਂ ਨੂੰ 1100-1100 ਰੁਪਇਆ ਇਨਾਮ ਦੇ ਵਿੱਚ ਦਿੱਤਾ ਜਾਣਾ ਹੈ। ਤੇ ਸਾਰੇ ਹੀ ਵੀਰਾਂ ਨੂੰ ਬੇਨਤੀ ਹੈ।
ਬੰਟੀ ਕੋਟਲੇ ਵਾਲਿਆਂ ਨੂੰ ਬੇਨਤੀ ਹੈ ਕਿ ਉਹ ਵੀ ਆਪਣਾ ਸਨਮਾਨ ਚਿੰਨ੍ਹ ਹਾਸਲ ਕਰਨ, ਜਿਨ੍ਹਾਂ ਨੇ ਲਾਈਵ। ਹਾਂਜੀ, ਦੱਸੋ ਹੁਕਮ। ਪੁਰਸ਼ੋਤਮ, ਪੁਰਸ਼ੋਤਮ।
ਇੱਧਰ ਦੇਖੋ।
ਮੇਰਾ ਨਾਮ ਜੀ ਇੱਕ ਏਰੀਏ ਦੇ ਵਿੱਚ ਜੀ ਮੈਨੂੰ ਸੰਬੋਧਨ ਕੀਤਾ ਗਿਆ ਹੈ, ਐਮਐਲਏ ਸਾਹਿਬ, ਮੈਨੂੰ ਇੱਕ ਏਰੀਏ ਦੇ ਵਿੱਚ ਸੰਬੋਧਨ ਕੀਤਾ ਗਿਆ ਵੀ ਕਹਿਣਾ ਤਾਂ ਉਹਨੇ ਵੀ ਪੁਰਸ਼ੋਤਮ ਸਿੰਘ ਆ ਜਾਓ, ਕਹਿੰਦਾ ਜੀ ਪ੍ਰਦੂਸ਼ਣ ਸਿੰਘ ਕਿੱਧਰ ਆ ਜੀ? ਮੈਂ ਕਿਹਾ ਜੀ ਪ੍ਰਦੂਸ਼ਣ ਨਹੀਂ ਹੈਗਾ ਜੀ, ਪੁਰਸ਼ੋਤਮ ਸਿੰਘ ਆ ਮੇਰਾ ਨਾਮ। ਉਹ ਕਈ ਵਾਰ ਕਹਿਣਾ ਔਖਾ ਹੋ ਜਾਂਦਾ, ਪ੍ਰਦੂਸ਼ਣ ਹੀ ਦੱਸੀ ਗਿਆ।
ਸਾਡੇ ਬਹੁਤ ਹੀ ਸਤਿਕਾਰਯੋਗ ਪੁਰਸ਼ੋਤਮ ਸਿੰਘ ਜੀ ਮਾਹਲ, ਜਿਨ੍ਹਾਂ ਦੀ ਰਹਿਨੁਮਾਈ ਹੇਠ ਆਮ ਆਦਮੀ ਦੀ ਸਮੂਹ ਟੀਮ ਵੱਲੋਂ ਜਿਹੜਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ ਐਮਐਲਏ ਸਾਹਿਬ ਵੱਲੋਂ। ਧੰਨਵਾਦ ਹੈ ਉਹਨਾਂ ਦੀ ਸਾਰੀ ਟੀਮ ਦਾ, ਐਮਐਲਏ ਸਾਹਿਬ ਦਾ। ਐਮਐਲਏ ਸਾਹਿਬ ਵੱਲੋਂ ਜਿਹੜੀ ਕਿ ਪੁਰਸ਼ੋਤਮ ਜੀ ਉਹਨਾਂ ਨੇ ਮੰਗ ਰੱਖੀ ਸੀ ਇਨਾਮ ਦੀ, ਉਹ ਐਮਐਲਏ ਸਾਹਿਬ ਨੂੰ ਦਿੱਤਾ ਜਾ ਰਿਹਾ। ਤੁਸੀਂ ਜਾ ਕੇ ਇਨਾਮ ਲਓ।
ਕੁਲਵੰਤ ਸਿੰਘ ਹੈਗਾ ਜੀ ਪਿੱਛੇ, ਸਾਡਾ ਹੈੱਡ ਜਿੰਦਾਬਾਦ। ਹਾਂ, ਉਹ ਕੁਲਵੰਤ ਸਿੰਘ ਫੜਾਓ ਸਰ ਜੀ। ਮੈਂ ਤਾਂ ਲੱਖ ਵਾਲਾ ਚੈੱਕ ਫੜ ਕੇ ਲਿਆਉਂਗਾ ਇੱਧਰ। ਬੜਾ ਚੈੱਕ ਫੜੂਗਾ ਜੀ। ਬਹੁਤ ਬਹੁਤ ਧੰਨਵਾਦ। ਪਹਿਲਾ ਇਨਾਮ ਐਮਐਲਏ ਡਾਕਟਰ ਸਾਹਿਬ ਜੀ ਨੇ ਸਾਨੂੰ ਫੜਾਤਾ ਇਹ ਸ਼ਾਇਦ ਮੈਨੂੰ ਕਾਹਲੀ ਚ ਲੱਗਦੇ ਜਾਂਦੇ ਫਿਰਦੇ ਨੇ। ਕਿੱਟਾਂ ਤੁਹਾਡੀਆਂ ਤਾਂ ਸਾਡੇ ਯਾਰ, ਸਾਡੇ ਦੇਖੋ ਮਾਨਾ ਝੰਡੀਆਂ, ਭੈਣੀ ਚੌਂਤਾ, ਚਾਰ ਕਿੱਟਾਂ ਤਾਂ ਇਹ ਹੋ ਗਈਆਂ, ਠੀਕ ਹੈ ਨਾ? ਇੱਕ ਸਨਮਾਨ ਜੀ ਸਾਡਾ ਮਿਹਰ ਸਿੰਘ ਮਾਨਾ ਤੋਂ ਪਿੱਛੇ ਰਹਿ ਗਏ ਸੀ ਬੈਠੇ, ਧਿਆਨ ਕਰ। ਆ ਜਾਓ ਪਲੀਜ਼, ਮਿਹਰ ਸਿੰਘ ਮਾਨਾ ਤੋਂ ਪਲੀਜ਼ ਰਿਕੁਐਸਟ ਆ, ਆ ਜਾਓ, ਆ ਜਾਓ। ਮਿਹਰ ਸਿੰਘ ਮਾਨਾ ਤੋਂ ਇੱਕ ਸਨਮਾਨ ਚਿੰਨ੍ਹ ਉਹਨਾਂ ਦਾ ਰਹਿੰਦਾ ਸੀਗਾ।
ਬੋਲ ਭਗਤਾ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਜਸਵਿੰਦਰ ਸਿੰਘ ਜੀ ਕਮਾਲਪੁਰ, ਉਹਨਾਂ ਨੂੰ ਵੀ ਬੇਨਤੀ ਆ ਕੇ ਆਪਣਾ ਸਨਮਾਨ ਚਿੰਨ੍ਹ ਹਾਸਲ ਕਰਨ। ਕੁਲਵਿੰਦਰ ਸਿੰਘ
ਮਾਤਾ ਦੀ ਕਰ ਜਾਦਾ ਪੌੜੀ ਪੌੜੀ।
ਕਮਾਲਪੁਰ ਤੋਂ ਕੁਲਵਿੰਦਰ ਸਿੰਘ। ਹਾਂਜੀ, ਖਲੀਲਪੁਰ ਤੋਂ ਸਾਡੇ ਵੀਰ ਰਹਿ ਗਏ ਸੀਗੇ, ਮਿਹਰ ਸਿੰਘ। ਇਹ ਕਿਹੜਾ ਪਿੰਡ ਆ? ਅੱਛਾ, ਚੁਪਕੀ ਵਾਲੇ ਆ ਗਏ। ਚਲੋ। ਭੈਣੀ ਚੌਂਤੇ ਆ ਜਾਓ। ਸੈਕਿੰਡ ਇਨਾਮ, ਬਹੁਤ ਵਧੀਆ ਖੇਡੇ ਮੁੰਡੇ, ਸ਼ਾਬਾਸ਼ ਇਹਨਾਂ ਦਾ।
ਵਿਰਾਜ ਆ ਜਾ। ਬਹਿ ਜਾਓ ਥੱਲੇ, ਛੋਟੇ ਬਹਿ ਜਾਓ ਨੀਚੇ। ਉਹ ਕੰਨੇ ਫੋਟੋ ਖਿੱਚ ਆਪਣੇ ਫੋਨ 'ਚ ਅਮਨੇ।
ਬੜੀ ਜੱਦੋ-ਜਹਿਦ ਨਾਲ ਸਵੇਰੇ ਜਦੋਂ ਟੂਰਨਾਮੈਂਟ ਸ਼ੁਰੂ ਹੋਇਆ ਤਾਂ ਇੱਕ ਵਾਰ ਤਾਂ ਐਂ ਲੱਗਦਾ ਤਾ ਵੀ ਅੱਜ ਟੂਰਨਾਮੈਂਟ ਸਿਰੇ ਨਹੀਂ ਚੜ੍ਹਦਾ, ਬਾਰਿਸ਼ ਹੋਣ ਲੱਗ ਗਈ ਸੀ।
ਚੱਕ ਲਿਆ, ਚੱਕ ਲਿਆ, ਚੱਕ ਲਿਆ।
ਲਓ ਜੀ, ਪਹਿਲਾ ਇਨਾਮ ਆ ਗਿਆ ਜੀ ਆਪਣਾ ਮਾਨਾ ਝੰਡੀਆਂ ਟੀਮ ਨੂੰ, ਉਹਨਾਂ ਨੂੰ ਬੇਨਤੀ ਹੋਈ ਆ ਜੀ।
ਮਾਲਾ ਝੱਲੀਆਂ 11,000 ਰੁਪਇਆ ਇਹਨਾਂ ਨੂੰ ਪਹਿਲਾ ਇਨਾਮ ਹੈ, 11,000 ਰੁਪਇਆ ਮਾਲਾ ਝੱਲੀਆਂ ਦੀ ਟੀਮ ਨੂੰ। ਬੈਠੋ ਸਿਰ ਬੈਠ ਕੇ
ਬਾਕੀ 11,000 ਕਹਿੰਦੇ ਅੱਜ ਮਾਲਾ ਝੱਲੀ ਦੀ ਟੀਮ ਨੇ ਜਿਹੜਾ ਪ੍ਰਾਪਤ ਕੀਤਾ ਹੈ।
ਸਤਿ ਸ਼੍ਰੀ ਅਕਾਲ।
ਆ ਜੀ, 11-1100 ਦੇ ਦੋ ਪੈਕੇਟ ਜਿਹੜੇ ਸੈਮੀ ਫਾਈਨਲ ਦੇ ਵਿੱਚ ਤੇ ਤੀਜਾ ਔਰ ਚੌਥਾ prize. Thank you, thank you very much. ਤੇ ਮੁੰਡਿਆਂ ਦਾ ਸਾਥ ਬਹੁਤ ਰਿਹਾ ਜੀ, ਇਹਨਾਂ ਨੇ ਟੂਰਨਾਮੈਂਟ ਸਿਰੇ ਚੜਾਇਆ ਜੀ ਮਾਲਾ ਝੱਲੀਆਂ ਦੀ ਟੀਮ ਨੇ। ਹਾਂਜੀ, ਮੈਨ ਆਫ the series ਹਨੀ ਮਾਲਾ, ਉਹਨੂੰ ਵੀ ਬੇਨਤੀ ਹੈ ਕਿ ਆਪਣਾ ਸਨਮਾਨ ਹਾਸਲ ਕਰਨ। ਮੈਨ ਆਫ the series ਆ 1100 ਰੁਪਇਆ ਵਿਦ ਤੀਜਾ ਇਨਾਮ। ਚਲੋ ਜੀ, ਹੋ ਜਾਓ, ਨੇੜੇ ਹੋ ਜਾਓ।
ਠੀਕ ਹੈ ਸਰ।
ਕੋਟਲਾ ਨਿਹੰਗ ਦੀ ਟੀਮ ਕਿੱਥੇ ਆ ਬਈ? ਆਪਣਾ ਚੌਥਾ ਇਨਾਮ ਹਾਸਲ ਕਰ ਲਓ, ਕੋਟਲਾ ਨਿਹੰਗ। ਬੰਟੀ ਵੀਰ। ਹਾਂਜੀ, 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 ਕੋਟਲਾ ਨਿਹੰਗ।
ਕੱਲਾ ਹੀ ਹੈ ਚੌਥਾ।
ਕੋਟਲਾ ਨਿਹੰਗ ਚੌਥਾ। ਤੇ ਉਸ ਤੋਂ ਬਾਅਦ ਦੇ ਵਿੱਚ
1.25 ਲੱਖ।
ਹੁਣ ਰਹਿ ਗਿਆ, ਹਨੀ ਕਿੱਥੇ ਆ ਵੀ? ਸੀਰੀਜ਼ ਲੈ ਜਾਂਦੇ ਆਪਣੀ ਹਨੀ। ਝੱਲੀਆਂ ਤੋਂ ਮੈਨ ਆਫ the series.
ਹਾਂ, ਮੈਨ ਆਫ the series ਮਾਲਾ ਝੱਲੀਆਂ ਵਾਲਾ ਹਨੀ, ਇੱਕ ਵਾਰੀ ਤਾੜੀ ਮਾਰ ਦੇ ਯਾਰ ਮੁੰਡੇ ਦੇ ਨਾਂ ਤੇ। ਅੱਜ ਕਹਿੰਦੇ ਮੁੰਡਾ ਮੈਨ ਆਫ the series ਬਣਿਆ ਹਨੀ, ਕਹਿੰਦੇ ਮਾਲਾ ਝੱਲੀਆਂ ਪਿੰਡ ਵਾਲਾ।
ਚਲੋ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਸ਼ੁਕਰੀਆ, ਬੜੀ ਮਿਹਰਬਾਨੀ। ਕੋਈ ਰਹਿ ਗਿਆ, ਅਸੀਂ ਇਹਨਾਂ ਦਾ ਹਿਸਾਬ ਕਿਤਾਬ ਆਪ ਨਿਬੇੜ ਲਾਂਗੇ ਥੋੜ੍ਹਾ ਜਿਹਾ ਪਿੱਛੇ। ਕਈ ਵਾਰ ਰਹਿ ਜਾਂਦਾ ਹੁੰਦਾ, ਭੁਲੇਖੇ ਵਿੱਚ ਗਲਤੀ ਵੜ ਜਾਂਦੀ ਹੁੰਦੀ ਹੈ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਓਕੇ ਜੀ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਸ਼ੁਕਰੀਆ, ਬੜੀ ਮਿਹਰਬਾਨੀ। ਠੀਕ ਹੈ ਜੀ, ਚੇਅਰਮੈਨ ਸਾਹਿਬ ਆਪਣਾ ਸਨਮਾਨ ਚਿੰਨ੍ਹ ਲੈ ਲਓ। ਇਹ ਸਾਡੀ ਕਿੱਟਾਂ ਜੀ, ਇਹ ਮਾਲਾ ਝੱਲੀਆਂ ਵਾਲੀ ਕਿੱਟਾਂ ਵੀ ਲੈ ਲਓ, ਆਪਣੀ ਮਾਲਾ ਝੱਲੀਆਂ ਵਾਲੀ ਕਿੱਟਾਂ ਲੈ ਲਓ। ਹਾਂਜੀ, ਸੌਰੀ, ਹਾਂ, ਆਪਣੀਆਂ ਦੋਹੇ ਕਿੱਟਾਂ ਚੱਕ ਲਓ। ਇਹ ਆ ਵਾਲੀਬਾਲ ਦੀ ਵੀ ਚੱਕ ਰੱਖੋ। ਆ ਵਾਲੀਬਾਲ ਦੀ ਇੱਧਰ ਮੇਰੇ ਮੁੰਡੇ ਨੂੰ ਫੜਾ ਦੇ ਯਾਰ। ਹਾਂ ਜੀ ਸਰ, ਹਾਂਜੀ, ਬਹੁਤ ਬਹੁਤ ਧੰਨਵਾਦ ਮੇਰੇ ਵੀਰਾਂ ਦਾ, ਸ਼ੁਕਰੀਆ, ਬੜੀ ਮਿਹਰਬਾਨੀ ਹੈ। ਚੜ੍ਹਦੀ ਕਲਾ ਦੇ ਵਿੱਚ। ਲਾਈਵ ਵਾਲਾ ਸਨਮਾਨ, ਆ ਲਓ ਜੀ। ਆ ਵੀ ਮਿੱਤਰੋ, ਲਾਈਵ ਵਾਲਾ ਸਨਮਾਨ ਕਰੋ ਜੀ। ਲਾਈਵ ਵਾਲਾ ਸਨਮਾਨ ਕਰੋ ਜੀ।
ਰਿਕੁਐਸਟ ਹੈ। ਤੇ ਆਪਣਾ ਸਾਊਂਡ ਵਾਲੇ ਵੀਰ ਦਾ ਸਨਮਾਨ ਹੋ ਗਿਆ ਨਾ? ਹਾਂਜੀ, okay, thank you, thank you, thank you, thank you, thank you. ਸ਼ੁਕਰੀਆ, ਬੜੀ ਮਿਹਰਬਾਨੀ ਹੈ ਸਾਰਿਆਂ ਦੀ। ਤੇ ਹੁਣ ਅੱਗੇ ਦਾ ਪ੍ਰੋਸੈਸ ਦੇਖਦੇ ਕੀ ਬਣਦਾ। ਆਹ ਜਮ੍ਹਾਂ ਕਰਾ ਦਿਓ ਸਾਡੇ, ਇਹ ਜਮ੍ਹਾਂ ਕਰਾ ਦਿਓ, ਕਿਹਦੇ ਕੋਲ ਹੈ? ਠੀਕ ਹੈ ਜੀ, ਠੀਕ ਹੈ ਜੀ। ਸਾਰਿਆਂ ਲਈ ਲਾਸਟ ਦੇ ਵਿੱਚ ਮੈਂ ਬਹੁਤ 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 ਧੰਨਵਾਦ ਕਰਦਾ ਵੀ ਬਹੁਤ ਹੀ ਸਮੂਥਲੀ ਤੇ ਵਧੀਆ ਢੰਗ ਦੇ ਨਾਲ ਜਿਹੜਾ ਇਹ ਟੂਰਨਾਮੈਂਟ ਆ ਤੁਸੀਂ ਸਿਰੇ ਚੜਾਇਆ, ਤੁਹਾਡੇ ਸਾਰਿਆਂ ਦਾ ਸਹਿਯੋਗ ਹੋਇਆ, ਇਸ ਗੱਲ ਕਰਕੇ ਇਹ ਟੂਰਨਾਮੈਂਟ ਸਿਰੇ ਚੜ੍ਹਿਆ। ਬਹੁਤ ਬਹੁਤ ਸ਼ੁਕਰੀਆ। ਤੇ ਜਿੰਨੇ ਵੀ ਮੇਰੇ ਸਾਥੀ, ਮੇਰੇ ਪਾਰਟੀ ਦੇ ਸਾਥੀ, ਮੇਰੇ ਯਾਰ ਦੋਸਤ ਮਿੱਤਰ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ, ਉਹਨਾਂ ਦਾ ਵੀ ਧੰਨਵਾਦ, ਸ਼ੁਕਰੀਆ, ਬੜੀ ਮਿਹਰਬਾਨੀ। ਜਦੋਂ ਵੀ ਤੁਸੀਂ ਸਾਨੂੰ ਯਾਦ ਕਰੋਗੇ, ਆਪਾਂ ਵੀ ਤੁਹਾਡੇ ਲਈ ਇਸੇ ਤਰ੍ਹਾਂ ਹੁੰਮ ਹੁਮਾ ਕੇ ਪਹੁੰਚਾਂਗੇ, ਤੁਹਾਡੀ ਸ਼ਾਨ ਦੇ ਵਿੱਚ ਆਪਾਂ ਖੜਾ ਹੋਵਾਂਗੇ। ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ।